ਕਾਂਡ 19ਵਾਂ। ਰਾਜ ਦਰਬਾਰ ਵਿੱਚ ਮਾਨ ਪ੍ਰਾਪਤ ਕਰਨ ਦਾ ਉਪਾਅ ਹੈ ਛੋਟਾਪਨ। ਧਰਤੀ ਉੱਤੇ ਪਿਆ ਹੋਇਆ ਕੁੰਡਲਦਾਰ ਸੱਪ ਵੇਖਣ ਵਿੱਚ ਕੁਝ ਨਹੀਂ ਜਾਪਦਾ। ਵਾਰਕਿਲਫੀਡਰੋ ਵਿੱਚ ਇਹੋ ਗੁਣ ਸੀ। ਬਾਦਸ਼ਾਹਾਂ ਦੇ ਕੰਨਾਂ ਉੱਤੇ ਉਹਨਾਂ ਦਾ ਆਪਣਾ ਕਾਬੂ ਨਹੀਂ ਹੁੰਦਾ। ਇਸੇ ਕਰਕੇ ਉਹ ਵਿਚਾਰੇ ਆਪਣੇ ਕੰਮਾਂ ਦੇ ਜ਼ਿੰਮੇਵਾਰ ਨਹੀਂ ਹੁੰਦੇ। ਵਾਰਕਿਲਫੀਡਰੋ ਨੂੰ ਉਪਰੋਕਤ ਪਦਵੀ ਮਿਲਦਿਆਂ ਹੀ ਰਾਣੀ ਨਾਲ ਉਸ ਦਾ ਸੰਬੰਧ ਉਹੋ ਜਿਹਾ ਹੋ ਗਿਆ ਜਿਹਾ ਉਸ ਦਾ ਜੋਸ਼ੀਆਨਾ ਨਾਲ ਸੀ। ਰਾਜ ਦਰਬਾਰ ਦੀ ਮਸ਼ੀਨ ਐਸੀ ਹੁੰਦੀ ਹੈ ਕਿ ਉਸ ਦੇ ਅੰਦਰ ਪੁਰਜ਼ਿਆਂ ਦੇ ਵਿੱਚ ਪੁਰਜ਼ੇ ਹੁੰਦੇ ਹਨ। ਵਾਰਕਿਲਫੀਡਰੋ ਇਹਨਾਂ ਪੁਰਜ਼ਿਆਂ ਨੂੰ ਚਲਾਉਣ ਵਾਲੀ ਸ਼ਕਤੀ ਬਣ ਗਿਆ। ਤੁਸੀਂ ਜਾਣਦੇ ਹੋ ਕਿ ਮਸ਼ੀਨ ਵਿਚਲੇ ਸਾਰੇ ਪੁਰਜ਼ੇ ਚਲਾਉਣ ਵਾਲਾ ਦਸਤਾ ਕਿੰਨਾ ਛੋਟਾ ਹੁੰਦਾ ਹੈ। ਹੌਲੀ-ਹੌਲੀ ਵਾਰਕਿਲਫੀਡਰੋ ਨੇ ਉਹਨਾਂ ਦੇ ਸਾਰੇ ਗੁੱਝੇ ਭੇਦਾਂ ਦਾ ਪਤਾ ਲਾ ਲਿਆ, ਜਿਨ੍ਹਾਂ ਦੁਆਰਾ ਕਿ ਵੱਡੇ ਆਦਮੀ ਛੋਟੇ ਦੇ ਕਾਬੂ ਆ ਜਾਇਆ ਕਰਦੇ ਹਨ। ਬਾਦਸ਼ਾਹ ਲੋਕ ਇਹ ਨਹੀਂ ਪਸੰਦ ਕਰਦੇ ਕਿ ਉਹਨਾਂ ਦੇ ਆਸ-ਪਾਸ ਦੇ ਆਦਮੀ ਆਪਣੇ ਆਪ ਨੂੰ ਵੱਡੇ ਸਮਝਣ। ਦੂਜਿਆਂ ਦਾ ਮਖੌਲ ਉੱਡਦਾ ਵੇਖ ਕੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ। ਵਾਰਕਿਲਫੀਡਰੋ ਦੀ ਚਤੁਰਾਈ ਇਸੇ ਵਿੱਚ ਸੀ ਕਿ ਉਹ ਲਾਰਡਾਂ ਤੇ ਰਾਜਕੁਮਾਰਾਂ ਨੂੰ ਛੋਟੇ ਕਰਕੇ ਦਿਖਾ ਸਕਦਾ ਸੀ, ਤਾਂ ਜੋ ਟਾਕਰੇ ਵਿੱਚ ਬਾਦਸ਼ਾਹ ਸਲਾਮਤ ਆਪਣੇ ਆਪ ਨੂੰ ਬਹੁਤ ਵੱਡੇ ਮਹਿਸੂਸ ਕਰਨ। ਉੱਤੋਂ ਕੁਝ ਵੀ ਨਾ ਤੇ ਵਿੱਚੋਂ ਸਭ ਕੁਝ, ਇਸ ਤਰ੍ਹਾਂ ਦਾ ਸੀ ਵਾਰਕਿਲਫੀਡਰੋ ਦਾ ਰਾਣੀ ਉੱਤੇ ਪ੍ਰਭਾਵ। ਦਿਨੋਂ ਦਿਨ ਰਾਣੀ ਦੀ ਕਿਰਪਾ ਦ੍ਰਿਸ਼ਟੀ ਵਾਰਕਿਲਫੀਡਰੋ ਉੱਤੇ ਵਧਣ ਲੱਗੀ। ਰਾਣੀ ਦੀ ਉਸਤਾਦਣੀ ਸੈਰਾ ਜੇਨਿਜ਼ ਇਤਿਹਾਸ ਵਿੱਚ ਮਸ਼ਹੂਰ ਹੈ, ਪਰ ਵਾਰਕਿਲਫੀਡਰੋ ਨੂੰ ਕੋਈ ਨਹੀਂ ਜਾਣਦਾ। ਵਾਰਕਿਲਫੀਡਰੋ ਨੇ ਮੁੱਢ ਤੋਂ ਜੋਸ਼ੀਆਨਾ ਨੂੰ ਆਪਣੇ ਨੀਚ ਇਰਾਦਿਆਂ ਦਾ ਨਿਸ਼ਾਨਾ ਬਣਾਇਆ। ਇਰਾਦਾ ਤੇ ਬੰਦੂਕ ਦੋਵੇਂ ਬਰਾਬਰ ਹਨ। ਤੁਹਾਨੂੰ ਅਚਰਜ ਹੋਵੇਗਾ, ਪਰ ਦੱਸੋ, ਉਸ ਪੰਛੀ ਨੇ ਤੁਹਾਡਾ ਕੀ ਵਿਗਾੜਿਆ ਹੈ ਜਿਸ ਉੱਤੇ ਤੁਸੀਂ ਗੋਲੀ ਚਲਾਉਂਦੇ ਹੋ? ਤੁਸੀਂ ਉੱਤਰ ਦਿਓਗੇ, ਅਸੀਂ ਉਹਨੂੰ ਖਾਣਾ ਚਾਹੁੰਦੇ ਹਾਂ। ਵਾਰਕਿਲਫੀਡਰੋ ਵੀ ਤਾਂ ਇਹੋ ਚਾਹੁੰਦਾ ਸੀ। ਜੋਸ਼ੀਆਨਾ ਦੇ ਹਿਰਦੇ ਉੱਤੇ ਵਾਰ ਨਹੀਂ ਸੀ ਹੋ ਸਕਦਾ। ਜੋ ਥਾਂ ਡੂੰਘੀ ਹੁੰਦੀ ਹੈ, ਉੱਥੇ ਵਾਰ ਨਹੀਂ ਹੋ ਸਕਦਾ, ਪਰ ਉਸ ਦੇ ਸਿਰ ਤੇ ਚੋਟ ਲਾਈ ਜਾ ਸਕਦੀ ਹੈ, ਅਰਥਾਤ ਉਸ ਦੇ ਸਵੈਮਾਨ ਉੱਤੇ। ਜੋਸ਼ੀਆਨਾ ਇਸੇ ਉੱਤੇ ਆਪਣੇ ਆਪ ਨੂੰ ਮਜ਼ਬੂਤ ਸਮਝਦੀ ਸੀ, ਪਰ ਅਸਲ ਵਿੱਚ ਉਸ ਦਾ ਇਹੋ ਥਾਂ ਸਭ ਤੋਂ ਵੱਧ ਕਮਜ਼ੋਰ ਸੀ। ਵਾਰਕਿਲਫੀਡਰੋ ਜਿਹੜਾ ਭਿਆਨਕ ਕੰਮ ਕਰਨ ਵਾਲਾ ਸੀ, ਉਸ ਦਾ ਸਵਾਦ ਉਹਨੂੰ ਪਹਿਲਾਂ ਤੋਂ ਹੀ ਆਉਣ ਲੱਗ ਪਿਆ। ਉਸ ਨੂੰ ਅਜੇ ਤੀਕ ਮਾਲੂਮ ਨਹੀਂ ਸੀ ਕਿ ਉਹ ਜੋਸ਼ੀਆਨਾ ਨਾਲ ਕੀ ਕਰੇਗਾ, ਪਰ ਉਹਨੇ ਕੁਝ ਨਾ ਕੁਝ ਕਰਨ ਦਾ ਨਿਸ਼ਚਾ ਕਰ ਲਿਆ ਸੀ। ਜੋਸ਼ੀਆਨਾ ਨੂੰ ਨਸ਼ਟ ਕਰ ਦੇਣਾ ਉਸ ਲਈ ਬਹੁਤ ਵੱਡੀ ਜਿੱਤ ਸੀ।
ਭਾਵੇਂ ਏਡੀ ਵੱਡੀ ਸਫਲਤਾ ਦੀ ਉਹਨੂੰ ਆਸ ਨਹੀਂ ਸੀ, ਪਰ ਜੋਸ਼ੀਆਨਾ ਦੀ ਹੇਠੀ ਕਰਾਣੀ, ਉਸ ਨੂੰ ਅਫ਼ਸੋਸ ਵਿੱਚ ਪਾਣਾ, ਉਸ ਦੀਆਂ ਗਰਵੀਲੀਆਂ ਅੱਖਾਂ ਨੂੰ ਗੁੱਸੇ ਦੇ ਹੰਝੂਆਂ ਨਾਲ ਲਾਲ ਕਰ ਦੇਣਾ, ਕੀ ਇੰਨਾ ਕੰਮ ਉਸ ਲਈ ਥੋੜ੍ਹਾ ਸੀ? ਸ਼ਾਇਦ ਵਾਰਕਿਲਫੀਡਰੋ ਉਸ ਨਾਲ ਕੁਝ ਪਿਆਰ ਕਰਦਾ ਸੀ। ਹੋ ਸਕਦਾ ਹੈ ਇਸ ਸਾਰੀ ਈਰਖਾ ਦਾ ਮੂਲ ਕਾਰਨ ਇਹੋ ਹੋਵੇ। ਖੇਡ ਸ਼ੁਰੂ ਕਰਨ ਤੋਂ ਪਹਿਲਾਂ ਖਿਡਾਰੀ ਆਪਣੀ ਤਾਸ਼ ਦੇ ਪੱਤਿਆਂ ਨੂੰ ਜਾਂਚ ਲੈਂਦਾ ਹੈ। ਵਾਰਕਿਲਫੀਡਰੋ ਨੇ ਸ਼ੁਰੂ-ਸ਼ੁਰੂ ਵਿੱਚ ਜੋਸ਼ੀਆਨਾ ਤੇ ਰਾਣੀ ਏਨ ਦੀ ਜਾਂਚ ਕਰ ਲਈ ਸੀ। ਜੋਸ਼ੀਆਨਾ ਦੀ ਜਵਾਨੀ ਚੜ੍ਹਦੀ ਸੀ ਤੇ ਰਾਣੀ ਏਨ ਦੀ ਢਲਦੀ। ਜੋਸ਼ੀਆਨਾ ਦੀ ਉਮਰ ਸੀ 23 ਸਾਲ ਦੀ ਤੇ ਰਾਣੀ ਏਨ ਦੀ 40 ਵਰ੍ਹਿਆਂ ਦੀ। ਜਿਸ ਤੀਵੀਂ ਦੇ ਜੋਬਨ ਦੀ ਬਸੰਤ ਬੀਤ ਕੇ ਪਤਝੜ ਸ਼ੁਰੂ ਹੋ ਜਾਂਦੀ ਹੈ, ਉਹ ਅਸੰਤੁਸ਼ਟ ਰਹਿਣ ਲੱਗ ਪੈਂਦੀ ਹੈ। ਬੀਤੇ ਹੋਏ ਸਮੇਂ ਦੇ ਵਿਰੁੱਧ ਉਸ ਦੇ ਦਿਲ ਵਿੱਚ ਬਿੜਕਾਂ ਪੈਦਾ ਹੋਣ ਲੱਗਦੀਆਂ ਹਨ। ਨਵਾਂ ਜੋਬਨ ਤੇ ਅਛੂਤੀ ਸੁੰਦਰਤਾ ਜਿਹੜੀ ਦੂਜਿਆਂ ਲਈ ਸੁਖਦਾਈ ਹੁੰਦੀ ਹੈ, ਉਸ ਲਈ ਕੰਡਾ ਬਣ ਜਾਂਦੀ ਹੈ। ਇਸ ਗੁਪਤ ਚਿੜ ਤੋਂ ਲਾਭ ਉਠਾਣਾ, 40 ਵਰ੍ਹਿਆਂ ਦੀ ਰਾਣੀ ਦੇ ਚਿਹਰੇ ਦੀਆਂ ਝੁਰੜੀਆਂ ਵਿੱਚ ਟੁੱਭੀ ਮਾਰਨੀ ਵਾਰਕਿਲਫੀਡਰੋ ਲਈ ਇੱਕ ਚੰਗੀ ਖੇਡ ਸੀ। ਉਹ ਹਰ ਵੇਲੇ ਰਾਣੀ ਦੇ ਹਿਰਦੇ ਨੂੰ ਇਉਂ ਵੇਖਦਾ ਸੀ ਜਿਵੇਂ ਕੋਈ ਗੰਧਲੇ ਪਾਣੀ ਵਿੱਚ ਆਪਣਾ ਚਿਹਰਾ ਵੇਖਦਾ ਹੈ। ਰਾਣੀ ਏਨ ਆਪਣੇ ਸਹੁਰੇ ਪਾਰੋਂ ਜਰਮਨੀ ਦੀ ਰਾਣੀ ਦੀ ਰਿਸ਼ਤੇਦਾਰ ਸੀ। ਉਹ ਜਰਮਨ ਰਾਣੀ ਦੀਆਂ 100 ਦਾਸੀਆਂ ਸਨ। ਰਾਣੀ ਏਨ ਦੀ ਇੱਕ ਛੋਟੀ ਭੈਣ ਫੈਰੋਨੈਕ ਡਰੀਕਾ ਵੀ ਉੱਥੇ ਹੀ ਸੀ। ਇੱਕ ਦਿਨ ਵਾਰਕਿਲਫੀਡਰੋ ਦੀ ਮੌਜੂਦਗੀ ਵਿੱਚ ਰਾਣੀ ਏਨ ਨੇ ਰੂਸ ਦੇ ਸਫ਼ੀਰ ਪਾਸੋਂ ਜਰਮਨ ਰਾਣੀ ਬਾਰੇ ਕੁਝ ਗੱਲਾਂ ਪੁੱਛੀਆਂ। ਰਾਣੀ ਪੁੱਛਣ ਲੱਗੀ, "ਸੁਣਿਆ ਏ, ਉਹ ਬੜੀ ਮਾਲਦਾਰ ਹੈ?" "ਜੀ ਹਾਂ, ਬੜੀ ਮਾਲਦਾਰ।" "ਉਸ ਦੇ ਬਹੁਤ ਸਾਰੇ ਮਹੱਲ ਹਨ?" "ਜੀ ਹਾਂ, ਬਹੁਤ ਸਾਰੇ।" "ਉਹ ਕਿਸ ਨਾਲ ਵਿਆਹ ਕਰੇਗੀ?" "ਬੜੇ ਭਾਗੀ ਲਾਰਡ ਕਾਊਂਟ ਗੋਰਮੋ ਨਾਲ।" "ਸੋਹਣੀ ਹੈ?" "ਹੱਦੋਂ ਬਾਹਰੀ।" "ਮੇਰੀ ਭੈਣ ਡਰੀਕਾ ਵਰਗੀ ਸੋਹਣੀ?" ਸਫ਼ੀਰ ਨੇ ਨਿੰਮੀ ਆਵਾਜ਼ ਵਿੱਚ ਕਿਹਾ। "ਉਦੋਂ ਵੀ।" ਵਾਰਕਿਲਫੀਡਰੋ ਬੁੜਬੁੜਾਇਆ, "ਇਹ ਤਾਂ ਗੁਸਤਾਖ਼ੀ ਹੈ।" ਰਾਣੀ ਚੁੱਪ ਰਹੀ ਤੇ ਫਿਰ ਬੋਲੀ, "ਇਹ ਹਰਾਮਜ਼ਾਦੀਆਂ।" ਵਾਰਕਿਲਫੀਡਰੋ ਨੇ ਇਸ ਬਹੁਵਚਨ ਨੂੰ ਦਿਲ ਵਿੱਚ ਨੋਟ ਕਰ ਲਿਆ। ਇੱਕ ਦੂਸਰੇ ਸਮੇਂ ਜਦ ਰਾਣੀ ਗਿਰਜੇ ਤੋਂ ਆ ਰਹੀ ਸੀ, ਵਾਰਕਿਲਫੀਡਰੋ ਨੇ ਲਾਰਡ ਡੇਵਿਡ ਦੀ ਸੁੰਦਰਤਾ ਦੇ ਪੁਲ ਬੰਨ੍ਹਣੇ ਸ਼ੁਰੂ ਕਰ ਦਿੱਤੇ। ਰਾਣੀ ਦਿਲ ਹੀ ਦਿਲ ਵਿੱਚ ਸੜ ਭੁੱਜ ਗਈ। ਉਸਨੇ ਘਿਰਣਾ ਨਾਲ ਬੁੱਲ੍ਹਾਂ ਵਿੱਚ ਇਹ ਕਹਿੰਦਿਆਂ ਹੋਇਆਂ ਮੂੰਹ ਫੇਰ ਲਿਆ, "ਸੁਆਹ ਤੇ ਮਿੱਟੀ।" ਵਾਰਕਿਲਫੀਡਰੋ ਨੇ ਇਹ ਸੁਣ ਲਿਆ। ਬਸ ਫੈਸਲਾ ਹੋ ਗਿਆ, ਸੋਚਣ ਲੱਗਾ, ਹੁਣ ਜੋਸ਼ੀਆਨਾ ਨੂੰ ਮਜ਼ਾ ਚਖਾ ਸਕਦਾ ਹਾਂ, ਰਾਣੀ ਨਾਰਾਜ਼ ਨਹੀਂ ਹੋਵੇਗੀ।